ਸਾਥੀਓ, ਮੈਂ ਮੁਹੰਮਦ ਅਸ਼ਰਫ ਖਾਨ, ਮੁੱਖ ਪ੍ਰਬੰਧਕ, ਬੜੀ ਜਾਮਾ ਮਸਜਿਦ ਇੰਤਜ਼ਾਮੀਆ ਪ੍ਰਬੰਧਕ ਕਮੇਟੀ, ਦਰਗਾਹ ਬਾਬਾ ਹਾਜੀ ਰਤਨ ਕੰਪਲੈਕਸ ਤੋਂ ਤੁਹਾਡੇ ਸਭ ਪੰਜਾਬ ਵਾਸੀਆਂ ਦੇ, ਸ਼ਹਿਰ ਬਠਿੰਡਾ ਵਾਸੀਆਂ ਦੇ ਚਰਨਾਂ 'ਚ ਬੇਨਤੀ ਲੈ ਕੇ ਆਇਆ ਕਿ ਕੁਝ ਪ੍ਰਵਾਸੀ ਭਾਈਚਾਰੇ ਦੇ, ਮੁਸਲਿਮ ਭਾਈਚਾਰੇ ਦੇ ਕਰੀਮੀਨਲ ਬੰਦੇ ਬਠਿੰਡਾ ਸ਼ਹਿਰ 'ਚ ਐਂਟਰੀ ਕਰ ਚੁੱਕੇ ਆ, ਜਿਨ੍ਹਾਂ ਨੇ ਇੱਥੇ ਮਾਹੌਲ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੱਤਾ। ਸਾਡੇ ਪਿਛਲੇ ਦਸ ਇੱਕ ਦੋ ਹਜ਼ਾਰ ਪੱਚੀ ਨੂੰ ਉਹਨਾਂ ਨੇ ਦਰਗਾਹ ਬਾਬਾ ਹਾਜੀ ਰਤਨ ਕੰਪਲੈਕਸ ਵਿੱਚ ਜੰਮ ਕੇ ਹੰਗਾਮਾ ਕੀਤਾ, ਨਾਅਰੇਬਾਜ਼ੀ ਕੀਤੀ ਔਰ ਆਪਣੇ ਆਪ ਨੂੰ ਉਹ ਕਹਿੰਦੇ ਅਸੀਂ ਪੰਜਾਬੀ ਆ। ਸੋ ਵੀਰੋ, ਇਹਨਾਂ ਲੋਕਾਂ ਦੇ ਖਿਲਾਫ ਲਾਮਬੰਦ ਹੋਣ ਦੀ ਜ਼ਰੂਰਤ ਆ। ਜਲਦੀ ਤੁਹਾਨੂੰ ਇਸ ਸੰਬੰਧੀ ਮੈਂ ਅਪੀਲ ਕਰਦਾ, ਬੇਨਤੀ ਕਰਦਾ, ਇਸ ਸੰਬੰਧੀ ਇੱਕ ਵਿਸ਼ੇਸ਼ ਮੀਟਿੰਗ ਰੱਖਾਂਗੇ ਔਰ ਤੁਹਾਨੂੰ ਸਭ ਨੂੰ ਸੱਦਾ ਦਿੰਦਾ। ਤੁਸੀਂ ਜਿੰਨੇ ਵੀ ਇਨਸਾਫ ਪਸੰਦ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ, ਧਾਰਮਿਕ ਪਾਰਟੀਆਂ ਔਰ ਜਿੰਨੇ ਵੀ ਇਨਸਾਫ ਪਸੰਦ ਪੰਜਾਬ ਸ਼ਹਿਰ ਦਾ ਅਮਨ ਤੇ ਅਮਨ ਸ਼ਾਂਤੀ ਨੂੰ ਪਿਆਰ ਕਰਨ ਵਾਲੇ ਲੋਕ ਹੈ, ਉਹਨਾਂ ਮੈਂ ਸਭਨਾਂ ਨੂੰ ਅਪੀਲ ਕਰਦਾ ਕਿ ਇਸ ਮਸਲੇ ਦੇ ਵਿੱਚ ਮੇਰਾ ਸਾਥ ਦਿਓ ਤੇ ਤਾਂ ਜੋ ਆਪਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਰਾਹੀਂ ਇਹ ਉਹਨਾਂ ਨੂੰ ਬੇਨਤੀ ਕਰੀਏ ਵੀ ਇੱਥੇ ਬਿਨਾਂ ਵੈਰੀਫਿਕੇਸ਼ਨ ਤੋਂ ਜਿਹੜੇ ਅਦਰ ਸਟੇਟਾਂ ਤੋਂ ਲੋਕ ਆ ਰਹੇ ਆ, ਉਹਨਾਂ ਤੇ ਰੋਕ ਲਾਈ ਜਾਵੇ। ਜੇਕਰ ਕੋਈ ਆਉਂਦਾ ਵੀ ਆ ਤਾਂ ਉਹ ਵੈਰੀਫਿਕੇਸ਼ਨ ਕਰਕੇ ਉਹਨੂੰ ਆਉਣ ਦਿੱਤਾ ਜਾਵੇ, ਕਿਉਂਕਿ ਇਹ ਪਿੱਛੇ ਯੂਪੀ ਦੇ ਵਿੱਚ ਜਾਂ ਅਦਰ ਸਟੇਟਾਂ ਦੇ ਵਿੱਚ ਕ੍ਰਾਈਮ ਕਰਕੇ ਇੱਥੇ ਆ ਜਾਂਦੇ ਆ, ਕਿਉਂਕਿ ਜੋਗੀ ਉੱਥੇ ਇਹਨਾਂ ਨੂੰ ਫੜਕਣ ਨਹੀਂ ਦਿੰਦਾ, ਇਹਨਾਂ ਦੇ ਘਰ ਢਾਹ ਦਿੰਦਾ ਤੇ ਪੰਜਾਬ 'ਚ ਇਹਨਾਂ ਨੂੰ ਪਤਾ ਕੋਈ ਪੁੱਛਣ ਵਾਲਾ ਨਹੀਂ ਹੈ। ਸੋ ਇਹ ਪੰਜਾਬ ਦੇ ਵਿੱਚ ਵੱਡੀ ਗਿਣਤੀ ਵਿੱਚ ਐਂਟਰੀ ਕਰ ਰਹੇ ਆ, ਜਿਹਦੇ ਵੱਲ ਕਿਸੇ ਦਾ ਧਿਆਨ ਨਹੀਂ ਹੈ। ਸੋ ਮੈਂ ਅਪੀਲ ਕਰਦਾ, ਆਪਾਂ ਸਾਰੇ ਲਾਮਬੰਦ ਹੋਈਏ, ਇਕੱਠੇ ਹੋਈਏ, ਤਾਂ ਜੋ ਆਪਣੇ ਸ਼ਹਿਰ ਦਾ, ਆਪਣੇ ਪੰਜਾਬ ਦਾ ਅਮਨ ਸ਼ਾਂਤੀ ਦਾ ਮਾਹੌਲ ਬਣਿਆ ਰਹੇ। ਤੁਹਾਡੇ ਸਭ ਨੂੰ ਇਹ ਅਪੀਲ ਕਰਦਾ ਹੋਇਆ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ।